ਫਰਜ਼ੀ ਪਾਸਪੋਰਟ, ਪੰਜਾਬ ਦੇ 47 ਗੈਂਗਸਟਰ ਵਿਦੇਸ਼ਾਂ 'ਚ ਕਰ ਰਹੇ ਐਸ਼, ਗੁਰਗਿਆਂ ਤੋਂ ਕਰਵਾ ਰਹੇ ਵਾਰਦਾਤਾਂ। ਜੀ ਹਾਂ, ਜੇ ਗੈਂਗਸਟਰਾਂ ਦੀ ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਗੈਂਗਸਟਰ ਜਿਹੜੇ ਆ ਵਿਦੇਸ਼ਾਂ ਦੇ ਵਿੱਚ ਬੈਠ ਕੇ ਵਾਰਦਾਤਾਂ ਕਰਵਾਉਂਦੇ ਨੇ ਆਪਣੇ ਗੁਰਗਿਆਂ ਤੋਂ। ਜਦੋਂ ਵੀ ਕੋਈ ਵੱਡੀ ਵਾਰਦਾਤ ਸਾਹਮਣੇ ਆਉਂਦੀ ਹੈ, ਮਾਮਲਾ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਦੇ ਨਾਲ ਜੁੜਿਆ ਹੋਇਆ ਸਾਹਮਣੇ ਆਉਂਦਾ ਹੈ। ਪਰ ਜੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਅੰਕੜੇ ਹੈਰਾਨ ਕਰ ਦੇਣ ਵਾਲੇ ਨੇ। ਜੇ ਇਕੱਲੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚੋਂ ਵੱਡੇ 47 ਖੁੰਖਾਰ ਗੈਂਗਸਟਰ ਜਿਹੜੇ ਆ ਵਿਦੇਸ਼ ਦੇ ਵਿੱਚ ਰਹਿ ਰਹੇ ਨੇ। ਪਰ ਉਹ ਵਿਦੇਸ਼ ਦੇ ਵਿੱਚ ਪਹੁੰਚੇ ਕਿਵੇਂ? ਕਿਉਂਕਿ ਜੇ ਕਿਸੇ ਤੇ ਅਪਰਾਧਿਕ ਮਾਮਲਾ ਦਰਜ ਹੁੰਦਾ ਹੈ, ਉਹ ਤਾਂ ਇੱਕ ਸਟੇਟ ਨਹੀਂ ਟੱਪ ਸਕਦਾ, ਤੇ ਇਹ ਵੱਡੇ 47 ਗੈਂਗਸਟਰ ਵਿਦੇਸ਼ਾਂ ਦੇ ਵਿੱਚ ਕਿਵੇਂ ਬੈਠੇ ਨੇ, ਵੱਡੇ ਸਵਾਲ ਨੇ। ਤਾਂ ਇੱਕ ਅੰਕੜਿਆਂ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਦੇ ਵਿੱਚ ਤੁਹਾਨੂੰ ਦੱਸਾਂਗੇ ਉਹਨਾਂ ਗੈਂਗਸਟਰਾਂ ਦੇ ਨਾਮ ਜਿਹੜੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਫਰਜ਼ੀ ਪਾਸਪੋਰਟਾਂ ਦੇ ਨਾਲ ਜੋ ਗਏ ਨੇ, ਧੋਖਾਧੜੀ ਦੇ ਨਾਲ ਗਏ ਨੇ। ਤਾਂ ਆਓ ਫਿਰ ਚੱਲਦੇ ਹਾਂ ਇਸ ਖਾਸ ਰਿਪੋਰਟ ਦੇ ਵੱਲ। ਫਰਜ਼ੀ ਪਾਸਪੋਰਟ ਦੇ ਨਾਲ ਪੰਜਾਬ ਦੇ 47 ਗੈਂਗਸਟਰ ਵਿਦੇਸ਼ ਦੇ ਵਿੱਚ ਭੱਜੇ ਨੇ ਤੇ ਉੱਥੇ ਰਹਿ ਰਹੇ ਨੇ। ਹੁਣ ਇਸ ਮਾਮਲੇ ਨੂੰ ਲੈ ਕੇ ਕੇਂਦਰੀ ਗ੍ਰਹਿ ਮੰਤਰਾਲੇ ਸਖਤ ਨਜ਼ਰ ਆ ਰਿਹਾ ਹੈ। MHA ਨੇ NIA ਨੂੰ ਜਾਂਚ ਸੌਂਪ ਦਿੱਤੀ ਹੈ। ਹੁਣ NIA ਜਾਂਚ ਕਰੇਗਾ ਇਸ ਪੂਰੇ ਮਾਮਲੇ ਦੀ ਕਿ ਇਹ ਗੈਂਗਸਟਰ ਕਿੱਥੋਂ ਜਾਲੀ ਦਸਤਾਵੇਜ਼ ਬਣਾਉਂਦੇ ਨੇ, ਕਿੱਥੋਂ ਇਹ ਪਾਸਪੋਰਟ ਬਣਾਉਂਦੇ ਨੇ ਤੇ ਕਿਵੇਂ ਇਹ ਵਿਦੇਸ਼ਾਂ ਦੇ ਵਿੱਚ ਜਾ ਕੇ ਬੈਠ ਜਾਂਦੇ ਨੇ ਤੇ ਉੱਥੇ ਜਾ ਕੇ ਅਪਰਾਧਿਕ ਘਟਨਾਵਾਂ ਨੂੰ ਕਿਵੇਂ ਅੰਜਾਮ ਦਿੰਦੇ ਨੇ। ਇਹ ਸਾਰੀ ਜਾਂਚ ਹੁਣ NIA ਕਰੇਗੀ। ਵਿਦੇਸ਼ ਦੇ ਵਿੱਚ ਪੰਜਾਬ ਦੇ ਵੱਡੇ ਪ੍ਰਮੁੱਖ ਗੈਂਗਸਟਰ ਬੈਠੇ ਨੇ ਅਤੇ ਉੱਥੇ ਬੈਠੇ ਬੈਠੇ ਵਿਦੇਸ਼ਾਂ 'ਚੋਂ ਇਹ ਗੁਰਗਿਆਂ ਦੇ ਜ਼ਰੀਏ ਇੱਥੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਨਾਂ ਬਦਲ ਕੇ ਇਹ ਫਰਜ਼ੀ ਪਾਸਪੋਰਟ ਬਣਵਾ ਲੈਂਦੇ ਨੇ ਤੇ ਉਸ ਤੋਂ ਬਾਅਦ ਬੈਠ ਜਾਂਦੇ ਨੇ ਵਿਦੇਸ਼ ਦੇ ਵਿੱਚ। ਫਿਰ ਸਿਰਫ ਪੋਸਟਾਂ ਰਾਹੀਂ ਪਤਾ ਲੱਗਦਾ ਹੈ ਕਿ ਵਾਰਦਾਤ ਇਹਨਾਂ ਦੇ ਵੱਲੋਂ ਕੀਤੀ ਗਈ ਹੈ। ਉੱਥੇ ਬੈਠੇ ਬੈਠੇ ਇਹ ਪੋਸਟਾਂ ਪਾ ਕੇ ਵਾਰਦਾਤਾਂ ਦੀ ਜ਼ਿੰਮੇਵਾਰੀ ਲੈ ਲੈਂਦੇ ਨੇ। ਜੀ ਹਾਂ, ਪੰਜਾਬ ਦੇ ਨਾਲ ਨਾਲ ਹੋਰ ਸਟੇਟਾਂ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਹੋਰ ਅਪਰਾਧਿਕ ਮਾਮਲਿਆਂ ਦੇ ਵਿੱਚ ਵਿਦੇਸ਼ ਭੱਜਣ ਨੂੰ ਲੈ ਕੇ ਕੇਂਦਰੀ ਗ੍ਰਹਿ ਮੰਤਰਾਲੇ ਹੁਣ ਬਹੁਤ ਜ਼ਿਆਦਾ ਸਖਤ ਨਜ਼ਰ ਆ ਰਿਹਾ ਅਤੇ ਸਖਤੀ ਦੇ ਨਾਲ ਕੰਮ ਕਰ ਰਿਹਾ। ਜਾਂਚ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਪੰਜਾਬ, ਰਾਜਸਥਾਨ, ਦਿੱਲੀ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਹਰਿਆਣਾ ਅਤੇ ਝਾਰਖੰਡ ਦੇ ਵਿੱਚ ਇਨ ਫਰਜ਼ੀ ਪਾਸਪੋਰਟ ਬਣਾਉਣ ਵਾਲਿਆਂ ਦੇ ਨੈਕਸਸ ਨੇ। ਪੰਜਾਬ ਪੁਲਿਸ ਅਤੇ ਹੋਰ ਰਾਜਾਂ ਦੀ ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਏ 153 ਬੜੇ A, B, B category ਦੇ ਅਪਰਾਧੀ ਫਰਜ਼ੀ ਦਸਤਾਵੇਜ਼ਾਂ ਦੇ ਆਧਾਰ ਤੇ ਪਾਸਪੋਰਟ ਬਣਵਾ ਕੇ ਵਿਦੇਸ਼ ਭੱਜਣ ਦੇ ਵਿੱਚ ਕਾਮਯਾਬ ਰਹੇ। ਇਸ ਦੇ ਵਿੱਚ 47 ਅਪਰਾਧੀ ਪੰਜਾਬ ਦੇ ਨੇ। ਇਹ 47 ਗੈਂਗਸਟਰਾਂ ਦੇ ਸਬੰਧ ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ ਅਤੇ ਜੱਗੂ ਭਗਵਾਨਪੁਰੀਆ ਵਰਗੇ ਅਪਰਾਧੀਆਂ ਦੇ ਨਾਲ ਨੇ। ਇਸ ਇਨਪੁਟ ਦੇ ਬਾਅਦ ਕੇਂਦਰੀ ਗ੍ਰਹਿ ਮੰਤਰਾਲੇ ਨੇ ਨਿਰਦੇਸ਼ ਤੇ ਅਜਿਹੇ ਮਾਮਲਿਆਂ ਦੀ ਜਾਂਚ ਦਾ ਜ਼ਿੰਮਾ NIA ਨੂੰ ਸੌਂਪ ਦਿੱਤਾ ਹੈ। ਹੁਣ NIA ਫਰਜ਼ੀ ਦਸਤਾਵੇਜ਼ ਤੇ ਪਾਸਪੋਰਟ ਬਣਾਉਣ ਵਾਲਿਆਂ ਦੀ ਜਾਂਚ ਸਖਤੀ ਦੇ ਨਾਲ ਕਰੇਗਾ। ਇਸ ਦੇ ਇਲਾਵਾ ਸੰਗੀਨ ਅਪਰਾਧੀਆਂ ਦੇ ਮਾਮਲੇ ਦੇ ਵਿੱਚ ਜੁੜੇ 400 ਤੋਂ ਜ਼ਿਆਦਾ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਤਿਆਰ ਕੀਤੇ ਗਏ ਪਾਸਪੋਰਟ ਦੀ ਜਾਂਚ ਵੀ ਕੀਤੀ ਜਾ ਰਹੀ ਹੈ। ਇਹ ਮਾਮਲੇ 6 ਸਟੇਟਾਂ ਦੇ ਨਾਲ ਜੁੜੇ ਹੋਏ ਨੇ। ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਪੰਜਾਬ ਦੇ ਵਿੱਚ ਵੱਡੇ ਜ਼ਿਲ੍ਹੇ, ਵਿਸ਼ੇਸ਼ ਕਰਕੇ ਮੋਹਾਲੀ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਲੁਧਿਆਣਾ, ਪਟਿਆਲਾ ਆਦਿ ਦੇ ਵਿੱਚ ਫਰਜ਼ੀ ਦਸਤਾਵੇਜ਼ ਬਣਾਉਣ ਵਾਲੇ ਵੱਡੇ ਨੈਟਵਰਕ ਦਾ ਇਨਪੁਟ ਮਿਲਿਆ ਅਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਰਵਾਨਾ ਹੁੰਦੇ ਨੇ। ਇਸੇ ਕਰਕੇ ਟਰੈਵਲ ਏਜੰਟਾਂ ਦਾ ਕੰਮ ਜਿਹੜਾ ਵਧਿਆ ਫੁੱਲਿਆ ਪਿਆ। ਇੰਟਰਸਟੇਟ ਫਰਜ਼ੀ ਦਸਤਾਵੇਜ਼ ਤਿਆਰ ਕਰਕੇ ਵਿਦੇਸ਼ਾਂ ਦੇ ਵਿੱਚ ਭੱਜਣ ਵਾਲੇ ਲੋਕਾਂ ਦੇ ਖਿਲਾਫ ਪੰਜਾਬ ਪੁਲਿਸ ਅਤੇ NIA joint operation ਚਲਾਏਗੀ, ਜੋ ਫਰਜ਼ੀ ਦਸਤਾਵੇਜ਼ ਤਿਆਰ ਕਰਕੇ ਪਾਸਪੋਰਟ ਬਣਾਉਣ ਵਾਲਿਆਂ ਦੇ ਖਿਲਾਫ ਕਾਰਵਾਈ ਕਰੇਗੀ। ਕੇਂਦਰੀ ਅਤੇ ਸਟੇਟ ਏਜੰਸੀਆਂ ਦੇ ਵਿੱਚ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਜ਼ਿਆਦਾਤਰ ਗੈਂਗਸਟਰ ਨੇਪਾਲ ਦੇ ਰਸਤੇ ਵਿਦੇਸ਼ ਭੱਜਣ ਦੇ ਵਿੱਚ ਕਾਮਯਾਬ ਰਹੇ ਨੇ। ਇਹ ਵਿਦੇਸ਼ ਦੇ ਵਿੱਚ ਬੈਠ ਕੇ ਆਪਣੇ ਆਪਣੇ ਗੈਂਗ ਆਪਰੇਟ ਕਰ ਰਹੇ। ਅਮਰੀਕਾ ਦੇ ਵਿੱਚ ਬੈਠੇ ਸਤਿੰਦਰਜੀਤ ਸਿੰਘ ਉਰਫ ਗੋਲਡੀ ਬਰਾੜ, ਦਰਮਨਜੀਤ ਸਿੰਘ ਉਰਫ ਡਰਮਨ ਕਾਹਲਵਾਂ, canada ਦੇ ਵਿੱਚ ਸਖਲਵੀਰ ਸਿੰਘ ਉਰਫ ਲੰਡਾ, ਅਰਸ਼ਦੀਪ ਸਿੰਘ ਉਰਫ ਅਰਸ਼ ਡੱਲਾ, ਰਮਨਦੀਪ ਉਰਫ ਰਮਨ ਜੱਜ, canada ਦੇ ਵਿੱਚ ਸੁਖਪ੍ਰੀਤ ਧੁੰਨੀਕੇ ਸ਼ਾਮਲ ਨੇ। ਕੇਂਦਰੀ ਗ੍ਰਹਿ ਮੰਤਰਾਲੇ ਦੁਆਰਾ ਅਲੱਗ-ਅਲੱਗ ਜਾਂਚ ਏਜੰਸੀਆਂ ਦੀ ਸੰਯੁਕਤ ਮੀਟਿੰਗ ਦੇ ਵਿੱਚ ਨਿਰਦੇਸ਼ ਦੇ ਬਾਅਦ ਸੰਬੰਧਿਤ ਗੈਂਗਸਟਰਾਂ ਦੇ ਨੈਟਵਰਕ ਨੂੰ ਲੈ ਕੇ ਅਲੱਗ-ਅਲੱਗ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜੋ ਵੀ ਗੈਂਗਸਟਰ ਵਿਦੇਸ਼ ਭੱਜਦੇ ਨੇ, ਉਹ ਆਪਣੇ ਅਸਲੀ ਨਾਮ ਦੇ ਨਾਲ ਵਿਦੇਸ਼ ਨਹੀਂ ਜਾਂਦੇ। ਉਹ ਭਾਰਤ ਦੇ ਕਿਸੇ ਵੀ ਰਾਜ ਦੇ ਵਿੱਚੋਂ ਆਪਣਾ ਨਾਮ ਬਦਲ ਕੇ ਪਾਸਪੋਰਟ ਅਤੇ ਹੋਰ ਦਸਤਾਵੇਜ਼ ਤਿਆਰ ਕਰਵਾਉਂਦੇ ਨੇ ਤੇ ਉਸ ਤੋਂ ਬਾਅਦ ਉਸ ਦੇ ਆਧਾਰ ਤੇ ਨੇਪਾਲ ਹੁੰਦੇ ਹੋਏ ਹੋਰ ਦੇਸ਼ਾਂ ਦੇ ਵਿੱਚ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਗੈਂਗਸਟਰ ਆਪਣੇ ਰਾਜ ਤੋਂ ਨਹੀਂ ਫਰਜ਼ੀ ਦਸਤਾਵੇਜ਼ ਬਣਵਾਉਂਦੇ, ਬਲਕਿ ਹੋਰ ਰਾਜਾਂ ਤੋਂ ਆਪਣੇ ਦਸਤਾਵੇਜ਼ ਬਣਾਉਂਦੇ ਨੇ, ਜਿਵੇਂ ਕਿ ਫਰਜ਼ੀ ਦਸਤਾਵੇਜ਼ ਬਣਾ ਕੇ ਉਹ ਹੋਰ Aadhaar card, PAN card, ration card, voter card ਆਦਿ ਤਿਆਰ ਕਰਵਾਉਂਦੇ ਨੇ ਤੇ ਉਸ ਤੋਂ ਬਾਅਦ ਏਜੰਟਾਂ ਦੀ ਅਹਿਮ ਭੂਮਿਕਾ ਆਉਂਦੀ ਹੈ ਤੇ ਉਸ ਤੋਂ ਬਾਅਦ ਉਹ ਏਜੰਟ ਜਿਹੜੇ ਆ ਉਹਨਾਂ ਨੂੰ ਵਿਦੇਸ਼ ਭੇਜਦੇ ਨੇ। ਪੰਜਾਬ ਤੋਂ ਵਿਦੇਸ਼ ਭੱਜ ਚੁੱਕੇ 47 ਗੈਂਗਸਟਰ ਆਪਣੇ ਗੁਰਗਿਆਂ ਦੇ ਜ਼ਰੀਏ ਪੈਸੇ ਦੇ ਬਲ ਤੇ ਪੰਜਾਬ ਸਮੇਤ ਦੇਸ਼ ਦੇ ਹੋਰ ਰਾਜਾਂ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਇਹ ਗੈਂਗਸਟਰ ਪੰਜਾਬ ਦੇ ਵਿੱਚ ਹੱਤਿਆ, ਜ਼ਬਰਨ ਵਸੂਲੀ, ਹੋਰ ਬਹੁਤ ਸਾਰੇ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਦੇ ਨਾਮ ਸਾਹਮਣੇ ਆਉਂਦੇ ਨੇ। ਖਾਸ ਕਰ ਸਿੱਧੂ ਮੂਸੇਵਾਲਾ ਦੀ ਹੱਤਿਆ ਕਾਂਡ ਦਾ ਮਾਸਟਰਮਾਈਂਡ ਗੋਲਡੀ ਬਰਾੜ ਟੌਪ ਤੇ ਹੈ। ਗੋਲਡੀ ਅਮਰੀਕਾ ਦੇ ਵਿੱਚ ਨਾਮ ਬਦਲ ਕੇ ਰਹਿ ਰਿਹਾ ਹੈ। ਉਸ ਦੇ ਸੰਬੰਧ RPG attack ਦੇ ਮਾਸਟਰਮਾਈਂਡ ਲਖਵੀਰ ਲੰਡਾ ਦੇ ਨਾਲ ਨੇ। ਹੁਣ ਤੁਹਾਨੂੰ ਛੋਟੀ ਜਿਹੀ ਰਿਪੋਰਟ ਦਿੰਦੇ ਹਾਂ, ਜਿਹੜੇ 47 ਗੈਂਗਸਟਰ ਜਿਹੜੇ ਆ ਬਾਹਰ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਨੇ ਪੰਜਾਬ ਦੇ, ਨਾਮ ਸੁਣ ਲਓ। ਸਤਿੰਦਰਜੀਤ ਉਰਫ ਗੋਲਡੀ ਬਰਾੜ USA, Anmol Bishnoi USA, Harjot Gill USA, Darmanjeet USA, Sukhdool Singh ਉਰਫ ਸੁੱਖਾ canada, Gurpinder Singh ਉਰਫ ਬਾਬਾ canada, ਸਤਬੀਰ ਸਿੰਘ ਉਰਫ ਸੈਮ canada, ਲਖਬੀਰ ਸਿੰਘ ਉਰਫ ਲੰਡਾ canada, ਅਰਸ਼ਦੀਪ ਉਰਫ ਅਰਸ਼ਡਾਲਾ canada, ਚਰਨਜੀਤ ਸਿੰਘ ਉਰਫ ਰਿੰਕੂ canada, ਰਮਨਦੀਪ ਸਿੰਘ ਉਰਫ ਜੱਜ canada, ਗਗਨਦੀਪ ਉਰਫ ਗਗਨਾ ਹਥੂਰ Canada, Vikramjit Singh Brar Europe, Rohit Godara Europe, Gaurav Patial ਉਰਫ ਲੱਕੀ ਅਮੋਨੀਆ, ਸਚਿਨ ਥਾਪਰ ਅਜ਼ਰਬੈਜਾਨ, ਜਗਜੀਤ ਸਿੰਘ ਮਲੇਸ਼ੀਆ, ਰਾਜੇਸ਼ ਕੁਮਾਰ ਬ੍ਰਾਜ਼ੀਲ, ਸੰਦੀਪ ਗਰੇਵਾਲ ਉਰਫ ਬਿੱਲਾ ਇੰਡੋਨੇਸ਼ੀਆ, ਮਨਪ੍ਰੀਤ ਸਿੰਘ ਉਰਫ ਪੀਟਾ ਫਿਲੀਪੀਨਸ, ਸੁਪ੍ਰੀਤ ਸਿੰਘ ਉਰਫ ਹੈਰੀ ਚੱਠਾ ਜਰਮਨੀ, ਗੁਰਜੰਟ ਸਿੰਘ ਆਸਟ੍ਰੇਲੀਆ, ਰਮਨਜੀਤ ਉਰਫ ਰੋਮੀ ਹਾਂਗਕਾਂਗ, ਸੁਖਪ੍ਰੀਤ ਧੁੰਨੀਕੇ canada. ਤਾਂ ਇਹ ਉਹ 47 ਗੈਂਗਸਟਰਾਂ ਦੀ ਲਿਸਟ ਹੈ ਜਿਹੜੇ ਕਿ ਜਾਅਲੀ ਦਸਤਾਵੇਜ਼ਾਂ ਦੇ ਨਾਲ ਵਿਦੇਸ਼ ਦੇ ਵਿੱਚ ਬੈਠੇ ਨੇ ਤੇ ਉੱਥੇ ਬੈਠੇ ਬੈਠੇ ਅਪਰਾਧਿਕ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਉਹ ਵੀ ਛੋਟੀਆਂ-ਮੋਟੀਆਂ ਨਹੀਂ ਬਲਕਿ ਵੱਡੀਆਂ ਵੱਡੀਆਂ ਅਪਰਾਧਿਕ ਘਟਨਾਵਾਂ।